ਮਤਲਬ ਕਹਿ ਸਕਦੇ ਹਾਂ ਤੁਹਾਡੀਆਂ ਰਿਕਾਰਡਿੰਗਸ ਤੁਸੀਂ ਜਿੱਥੇ ਭੇਜੀਆਂ, ਉਹਨਾਂ ਦੇ ਆਧਾਰ ਤੇ ਕਾਰਵਾਈ ਹੋਈ।
ਰਿਕਾਰਡਿੰਗਾਂ ਤੋਂ ਇਲਾਵਾ ਜੋ ਜੋ ਐਵੀਡੈਂਸ ਭੇਜੇ, ਜੋ ਜੋ ਮੈਂ ਕਹਿੰਦਾ ਸੀ, ਜੋ ਵੀ ਪ੍ਰਾਪਰਟੀਆਂ, ਜੋ ਵੀ ਐਵੀਡੈਂਸ ਸੀ, ਕਿਉਂਕਿ ਐਵੀਡੈਂਸ ਇੱਕ ਬੜਾ ਮਜ਼ਬੂਤ ਐਵੀਡੈਂਸ ਮੰਨਿਆ ਜਾਂਦਾ, ਉਹ ਜਿੱਥੇ ਤੱਕ ਪਹੁੰਚਿਆ ਮੈਨੂੰ ਲੱਗਦਾ ਉਹ ਸਹੀ ਕੰਮ ਆਇਆ। ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਸਰਕਾਰ ਦੇ ਆਪਣੇ ਐਮਐਲਏ ਦੇ ਖਿਲਾਫ ਬੜਾ ਇੱਕ ਨੇਕ ਫੈਸਲਾ ਕੀਤਾ।
ਅੱਛਾ, ਜਿਹੜੀ ਰਿਕਾਰਡਿੰਗਸ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ 'ਚ ਹੈ ਕੀ ਕੀ ਹੈ ਉਹ?
ਉਹਨਾਂ 'ਚ ਬਹੁਤ ਕੁਛ ਹੈ, ਜਨਤਾ ਨੂੰ ਪਤਾ ਲੱਗ ਗਿਆ। ਜੇ ਪਤਾ ਮੈਂ ਬੋਲਦਾ ਸੀ, ਮੀਡੀਆ ਨੂੰ ਪਤਾ ਸੀ ਮੈਂ ਬੋਲਦਾ ਸੀ, ਅੱਜ ਸਰਕਾਰ ਨੂੰ ਪਤਾ ਲੱਗ ਗਿਆ। ਸਰਕਾਰ ਨੇ ਗਿਆਰਾਂ ਮਹੀਨੇ ਬਾਅਦ ਕਾਰਵਾਈ ਕੀਤੀ ਹੈ। ਜੋ ਜੋ ਮੈਂ ਕਹਿੰਦਾ ਸੀ, ਮੈਨੂੰ ਲੱਗਦਾ ਕਿ ਸਾਰਾ ਸਿੱਟਾ ਉਹਦੇ ਤੇ ਡਿਪੈਂਡ। ਰਮਨ ਅਰੋੜਾ ਦੇ ਖਿਲਾਫ ਕੋਈ ਕਿੱਥੋਂ ਐਵੀਡੈਂਸ ਮਿਲਿਆ? ਇਹ ਸ਼ੀਤਲ ਅੰਗੁਰਾਲ ਦੇ ਦੱਸੀ ਹੋਈ ਐਵੀਡੈਂਸ ਹੈ। ਸ਼ੀਤਲ ਅੰਗੁਰਾਲ ਦੇ ਦੱਸੀ ਹੋਈਆਂ ਜਿਹੜੀ ਗੱਲਾਂ, ਅੱਜ ਸਰਕਾਰ ਉਹ ਤੇ ਕਾਰਵਾਈ ਕਰੇ।
ਅੱਛਾ, ਕੀ ਏਟੀਪੀ ਨੇ ਵੀ ਕੋਈ ਮੂੰਹ ਖੋਲਿਆ ਆਪਣਾ? ਕੀ ਬੀਜੇਪੀ ਨੂੰ ਅਪਰੋਚ ਕੀਤਾ ਸੀ ਰਮਨ ਅਰੋੜਾ ਨੇ ਕਿ ਮੈਨੂੰ ਤੁਸੀਂ ਬੀਜੇਪੀ ਦੇ
ਮੈਂ ਇੱਕ ਛੋਟਾ ਜਿਹਾ ਕਾਰਜਕਰਤਾ ਪਾਰਟੀ ਦਾ, ਇਸ ਚੀਜ਼ ਨੂੰ ਮੈਂ ਕਲੀਅਰ ਨਹੀਂ ਕਰ ਸਕਦਾ।
ਚਰਚਾਵਾਂ ਤੇ ਹੁੰਦੀਆਂ ਨੇ।
ਚਰਚਾ ਮੈਂ ਵੀ ਮੀਡੀਆ ਦੇ ਮਾਧਿਅਮ ਨਾਲ ਸੁਣੀ ਹੈ, ਤੁਹਾਡੇ ਮਾਧਿਅਮ ਨਾਲ।
ਜਦੋਂ ਰਮਨ ਅਰੋੜਾ ਦੀ ਸਿਕਿਉਰਿਟੀ ਵਾਪਸ ਲਈ ਤੇ ਇਹ ਵੀ ਚਰਚਾਵਾਂ ਛਿੜੀਆਂ ਨੇ, ਕਹਿੰਦੇ ਵੀ ਸ਼ੀਤਲ ਅੰਗੁਰਾਲ ਹੋਣਾਂ ਦੇ ਨਾਲ ਬੜੀ ਮੁਲਾਕਾਤ ਹੋਈ ਉਹਨਾਂ ਦੌਰਾਨ ਉਹਨਾਂ ਦੀ, ਤੇ ਕੀ ਤੁਹਾਨੂੰ ਮਿਲਣ ਆਏ ਸੀ ਰਮਨ ਅਰੋੜਾ ਜਾਂ ਮਿਲੇ ਵੀ ਸੀ ਤਾਂ ਕਾਰਨ ਕੀ ਸੀ?
ਮੈਨੂੰ ਪਿਛਲੇ ਪੰਦਰਾਂ ਮਹੀਨਿਆਂ ਤੋਂ ਰਮਨ ਅਰੋੜਾ ਜੀ ਨਾਲ ਮੇਰਾ ਕੋਈ ਵੀ ਤਾਲਮੇਲ ਨਹੀਂ ਹੈ। ਪੰਦਰਾਂ ਮਹੀਨਿਆਂ ਤੋਂ ਨਾ ਮੈਂ ਇੱਕ ਦੋ ਵਾਰੀ ਕਦੇ ਰਾਜਨੀਤੀ ਫੰਕਸ਼ਨ, ਮਤਲਬ ਕਿ ਸਮਾਜਿਕ ਫੰਕਸ਼ਨ ਕਿਤੇ ਮਿਲ ਗਏ ਹੋਣਗੇ, ਮੈਂ ਕਹਿ ਨਹੀਂ ਸਕਦਾ, ਮੇਰਾ ਕੋਈ ਵੀ ਤਾਲਮੇਲ ਨਹੀਂ। ਬਹੁਤ ਕੁਛ ਹੈ, ਪਰ ਮੇਰੀ ਜਿੱਥੇ ਵੀ ਸਰਕਾਰ ਨੂੰ ਜ਼ਰੂਰਤ ਪਵੇ, ਜਿੱਥੇ ਮੇਰੀ ਵਿਜੀਲੈਂਸ ਨੂੰ ਜ਼ਰੂਰਤ ਪਵੇ, ਮੈਂ ਇਹਨਾਂ ਬੇਈਮਾਨ ਲੋਕਾਂ ਦੇ ਖਿਲਾਫ ਜਿਹੜੇ ਵੀ ਮੇਰੇ ਜਲੰਧਰ ਸ਼ਹਿਰ ਦਾ ਲੋਕਾਂ ਦਾ ਬੁਰਾ ਕਰਨਗੇ, ਅਗਰ ਲੋਕਾਂ ਦੇ ਡੇਢ ਮਹੱਲਿਆਂ ਦੇ ਉੱਤੇ ਨੋਟਿਸ ਲੱਗੇਗਾ, ਲੋਕਾਂ ਦੀ ਦੁਕਾਨਾਂ ਤੇ ਨੋਟਿਸ ਲੱਗੇਗਾ, ਲੋਕਾਂ ਦੀ ਫੈਕਟਰੀ 'ਚ ਲੱਗੇਗਾ, ਲੋਕਾਂ ਦੇ ਰੋਜ਼ਗਾਰ ਦੇ ਉੱਤੇ ਡਾਕਾ ਪਏਗਾ, ਉਹਨਾਂ ਦੇ ਖਿਲਾਫ ਡਟ ਕੇ ਲੜਾਈ ਲੜਾਂਗਾ। ਆਪਣੇ ਕਿਸੇ ਵੀ ਕਾਰਜਕਰਤਾ, ਕਿਸੇ ਵੀ ਜਲੰਧਰ ਵਾਸੀ ਨਾਲ ਇਹ ਜਿਹੜਾ ਕੰਮ ਨਹੀਂ ਹੋਣ ਦਿਆਂਗਾ।
ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਤੇ ਵਿਜੀਲੈਂਸ ਦੀ ਕਾਰਵਾਈ ਅੱਜ ਦੇਖਣ ਨੂੰ ਮਿਲੀ ਹੈ ਤੇ ਇਸ ਵਕਤ ਅਸੀਂ ਇਸੇ ਮੁੱਦੇ ਦੇ ਉੱਪਰ ਗੱਲਬਾਤ ਕਰਾਂਗੇ। ਸਾਡੇ ਨਾਲ ਬੀਜੇਪੀ ਲੀਡਰ ਸ਼ੀਤਲ ਅੰਗੁਰਾਲ ਮੌਜੂਦ ਨੇ ਤੇ ਸਾਬਕਾ ਵਿਧਾਇਕ ਵੀ ਆਮ ਆਦਮੀ ਪਾਰਟੀ ਤੋਂ ਰਹਿ ਚੁੱਕੇ ਨੇ, ਕਿਉਂਕਿ ਬੇਬਾਕੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਬੋਲਦੇ ਹੋਏ ਨਜ਼ਰ ਆਉਂਦੇ ਨੇ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵਿਧਾਇਕ ਰਮਨ ਅਰੋੜਾ, ਉਹਨਾਂ ਤੇ ਵਿਜੀਲੈਂਸ ਦੀ ਕਾਰਵਾਈ ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਤੁਸੀਂ?
ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਸਰਕਾਰ ਦੇ ਆਪਣੇ ਐਮਐਲਏ ਦੇ ਖਿਲਾਫ ਬੜਾ ਇੱਕ ਨੇਕ ਫੈਸਲਾ ਕੀਤਾ, ਜਿਹੜੇ ਜਲੰਧਰ ਦੇ ਲੋਕ ਪਿਛਲੇ ਕਈ ਸਾਲਾਂ ਤੋਂ ਇੰਤਜ਼ਾਰ ਕਰ ਰਹੇ ਸੀ। ਪਰ ਮੈਨੂੰ ਲੱਗਦਾ ਕਿ ਹਜੇ ਉਮੀਦ ਬਹੁਤ ਹੈ ਕਿ ਜਿਹੜੇ ਬਾਕੀ ਲੋਕ ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈ, ਜਿਹੜੇ ਲੋਕ ਇਸ ਧੰਦੇ ਦੇ ਵਿੱਚ ਨਾਲ ਹੈ, ਉਹਨਾਂ ਦੇ ਚਿਹਰਾ ਬੇਨਕਾਬ ਹੋਏਗਾ।
ਅੱਛਾ ਬਾਈ, ਰਿਕਾਰਡਿੰਗਸ ਲੈ ਕੇ ਬੈਠੇ ਹੋ ਤੁਸੀਂ ਹਨਾ, ਕੀ ਕੁਛ ਹੈ ਵੀ ਖਜ਼ਾਨੇ 'ਚ ਤੁਹਾਡੇ ਕੋਲ ਇਸ ਹੂੰ
ਬਹੁਤ ਕੁਛ ਹੈ, ਬਹੁਤ ਕੁਛ ਹੈ, ਪਰ ਮੇਰੀ ਜਿੱਥੇ ਵੀ ਸਰਕਾਰ ਨੂੰ ਜ਼ਰੂਰਤ ਪਵੇ, ਜਿੱਥੇ ਮੇਰੀ ਵਿਜੀਲੈਂਸ ਨੂੰ ਜ਼ਰੂਰਤ ਪਵੇ, ਮੈਂ ਇਹਨਾਂ ਬੇਈਮਾਨ ਲੋਕਾਂ ਦੇ ਖਿਲਾਫ ਜਿਹੜੇ ਵੀ ਮੇਰੇ ਜਲੰਧਰ ਸ਼ਹਿਰ ਦਾ ਲੋਕਾਂ ਦਾ ਬੁਰਾ ਕਰਨਗੇ, ਅਗਰ ਲੋਕਾਂ ਦੇ ਡੇਢ ਡੇਢ ਮਰਲਿਆਂ ਦੇ ਉੱਤੇ ਨੋਟਿਸ ਲੱਗੇਗਾ, ਲੋਕਾਂ ਦੀ ਦੁਕਾਨਾਂ ਤੇ ਨੋਟਿਸ ਲੱਗੇਗਾ, ਲੋਕਾਂ ਦੀ ਫੈਕਟਰੀ 'ਚ ਲੱਗੇਗਾ, ਲੋਕਾਂ ਦੇ ਰੋਜ਼ਗਾਰ ਦੇ ਉੱਤੇ ਡਾਕਾ ਪਏਗਾ, ਉਹਨਾਂ ਦੇ ਖਿਲਾਫ ਡਟ ਕੇ ਲੜਾਈ ਲੜਾਂਗਾ। ਆਪਣੇ ਕਿਸੇ ਵੀ ਕਾਰਜਕਰਤਾ, ਕਿਸੇ ਵੀ ਜਲੰਧਰ ਵਾਸੀ ਨਾਲ ਇਹ ਜਿਹੜਾ ਕੰਮ ਨਹੀਂ ਹੋਣ ਦਿਆਂਗਾ। ਇਹ ਇਸ ਕਰਕੇ ਮੇਰੀ ਅੱਜ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਹੈ ਕਿ ਜੋ ਉਹਨਾਂ ਦੇ ਕੋਲ ਸੱਚਾਈ ਪਤਾ ਲੱਗੀ ਹੈ, ਜੋ ਉਹਨਾਂ ਦੇ ਕੋਲ ਸੱਚ ਹੈ, ਉਹ ਭਾਵੇਂ ਏਟੀਪੀ ਸੁਖਦੇਵ ਜੀ ਵੱਲੋਂ ਹੈ ਜਾਂ ਹੋਰ ਤਰੀਕੇ ਨਾਲ ਪਤਾ ਲੱਗਿਆ, ਜਨਤਾ ਦੇ ਸਾਹਮਣੇ ਕੀਤਾ ਜਾਵੇ।
ਅੱਛਾ, ਇੱਕ ਹੋਰ ਵੱਡਾ ਸਵਾਲ ਹੈ ਜਿਹੜਾ ਮੈਂ ਕਰਨਾ ਚਾਹੂੰਗੀ ਤੁਹਾਡੇ ਕੋਲ। ਜਦੋਂ ਰਮਨ ਅਰੋੜਾ ਦੀ ਸਿਕਿਉਰਿਟੀ ਵਾਪਸ ਲਈ ਗਈ ਤੇ ਇਹ ਵੀ ਚਰਚਾਵਾਂ ਛਿੜੀਆਂ ਨੇ, ਕਹਿੰਦੇ ਵੀ ਸ਼ੀਤਲ ਅੰਗੁਰਾਲ ਹੋਣਾ ਦੇ ਨਾਲ ਬੜੀ ਮੁਲਾਕਾਤ ਹੋਈ ਉਹਨਾਂ ਦੌਰਾਨ ਉਹਨਾਂ ਦੀ, ਤੇ ਕੀ ਤੁਹਾਨੂੰ ਮਿਲਣ ਆਏ ਸੀ ਰਮਨ ਅਰੋੜਾ ਜਾਂ ਮਿਲੇ ਵੀ ਸੀ ਤਾਂ ਕਾਰਨ ਕੀ ਸੀ?
ਮੈਨੂੰ ਪਿਛਲੇ ਪੰਦਰਾਂ ਮਹੀਨਿਆਂ ਤੋਂ ਰਮਨ ਅਰੋੜਾ ਜੀ ਨਾਲ ਮੇਰਾ ਕੋਈ ਵੀ ਤਾਲਮੇਲ ਨਹੀਂ ਹੈ।
ਨਹੀਂ ਹੈ।
ਪੰਦਰਾਂ ਮਹੀਨਿਆਂ ਤੋਂ ਨਾ ਮੈਂ ਇੱਕ ਦੋ ਵਾਰੀ ਕਿਤੇ ਰਾਜਨੀਤੀ ਫੰਕਸ਼ਨ, ਮਤਲਬ ਕਿ ਸਮਾਜਿਕ ਫੰਕਸ਼ਨ ਕਿਤੇ ਮਿਲ ਗਏ ਹੋਣਗੇ, ਮੈਂ ਕਹਿ ਨਹੀਂ ਸਕਦਾ, ਮੇਰਾ ਕੋਈ ਵੀ ਤਾਲਮੇਲ ਨਹੀਂ ਹੈ। ਬਾਕੀ ਪਾਰਟੀ ਦੇ ਵਿੱਚ ਪਾਰਟੀ ਉਹ ਇਨਸਾਨ ਨੂੰ ਰਹਿੰਦੀ ਜਿਹਦੀ ਛਵੀ ਬਿਲਕੁਲ ਹੋਵੇ। ਜਿਹੜੇ ਲੋਕ ਇਦਾਂ ਦੀ ਛਵੀ ਵਾਲੇ ਹੋਣਗੇ, ਮੇਰੀ ਪਾਰਟੀ ਉਹਨੂੰ ਕਦੀ ਵੀ ਮੇਰਾ ਪਸੰਦ ਨਹੀਂ ਕਰਦੀ।
ਕੀ ਬੀਜੇਪੀ ਨੂੰ ਅਪਰੋਚ ਕੀਤਾ ਸੀ ਰਮਨ ਅਰੋੜਾ ਨੇ ਕਿ ਮੈਨੂੰ ਤੁਸੀਂ ਬੀਜੇਪੀ ਚ ਲੈ ਲਿਓ?
ਮੈਂ ਇੱਕ ਛੋਟਾ ਜਿਹਾ ਕਾਰਜਕਰਤਾ ਪਾਰਟੀ ਦਾ, ਇਸ ਚੀਜ਼ ਨੂੰ ਮੈਂ ਕਲੀਅਰ ਨਹੀਂ ਕਰ ਸਕਦਾ।
ਪਰ ਚਰਚਾਵਾਂ ਤੇ ਹੁੰਦੀਆਂ ਨੇ।
ਚਰਚਾ ਮੈਂ ਵੀ ਮੀਡੀਆ ਦੇ ਮਾਧਿਅਮ ਨਾਲ ਸੁਣੀ ਹੈ, ਤੁਹਾਡੇ ਮਾਧਿਅਮ ਨਾਲ, ਪਰ ਜੇ ਮੈਨੂੰ ਲੱਗਦਾ ਕਿ ਮੇਰੀ ਪਾਰਟੀ ਬੜੀ ਸਮਝਦਾਰ ਪਾਰਟੀ ਹੈ, ਉਹ ਸੋਚ ਸਮਝ ਕੇ ਫੈਸਲਾ ਲੈਂਦੀ ਹੈ।
ਹੂੰ ਹੂੰ
ਜੋ ਫੈਸਲਾ ਲਿਆ ਉਹਨਾਂ ਨੇ ਵਧੀਆ ਲਿਆ। ਜੇਕਰ ਉਹਨਾਂ ਨੇ ਜਾਣ ਦੀ ਕੋਈ ਗੱਲ ਕੀਤੀ ਹੋਏਗੀ, ਮੇਰੀ ਪਾਰਟੀ ਨੇ ਐਕਸੈਪਟ ਨਹੀਂ ਕੀਤਾ।
ਅੱਛਾ, ਜਿਹੜੀ ਰਿਕਾਰਡਿੰਗਸ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ 'ਚ ਹੈ ਕੀ ਕੀ ਹੈ ਉਹਦੇ 'ਚ?
ਉਹਨਾਂ 'ਚ ਬਹੁਤ ਕੁਝ ਹੈ, ਜਨਤਾ ਨੂੰ ਪਤਾ ਲੱਗ ਗਿਆ। ਜੇ ਪਤਾ ਮੈਂ ਬੋਲਦਾ ਸੀ, ਮੀਡੀਆ ਨੂੰ ਪਤਾ ਸੀ ਮੈਂ ਬੋਲਦਾ ਸੀ, ਅੱਜ ਸਰਕਾਰ ਨੂੰ ਪਤਾ ਲੱਗ ਗਿਆ।
ਹੂੰ ਹੂੰ ਹੂੰ
ਸਰਕਾਰ ਨੇ ਗਿਆਰਾਂ ਮਹੀਨੇ ਬਾਅਦ ਕਾਰਵਾਈ ਕੀਤੀ ਹੈ। ਜੋ ਜੋ ਮੈਂ ਕਹਿੰਦਾ ਸੀ, ਮੈਨੂੰ ਲੱਗਦਾ ਕਿ ਸਾਰਾ ਸਿੱਟਾ ਉਹਦੇ ਤੇ ਡਿਪੈਂਡ ਹੈ।
ਹੂੰ ਮਤਲਬ ਕਹਿ ਸਕਦੇ ਹਾਂ ਤੁਹਾਡੀਆਂ ਰਿਕਾਰਡਿੰਗਸ ਤੁਸੀਂ ਜਿੱਥੇ ਭੇਜੀਆਂ ਉਹਨਾਂ ਦੇ ਆਧਾਰ ਤੇ ਕਾਰਵਾਈ ਹੋਈ ਹੈ।
ਜੋ ਰਿਕਾਰਡਿੰਗਾਂ ਤੋਂ ਇਲਾਵਾ ਜੋ ਜੋ ਐਵੀਡੈਂਸ ਭੇਜੇ, ਜੋ ਜੋ ਮੈਂ ਕਹਿੰਦਾ ਸੀ, ਜੋ ਵੀ ਪ੍ਰਾਪਰਟੀਆਂ, ਜੋ ਵੀ ਐਵੀਡੈਂਸ ਸੀ, ਕਿਉਂਕਿ ਐਵੀਡੈਂਸ ਇੱਕ ਬੜਾ ਮਜ਼ਬੂਤ ਐਵੀਡੈਂਸ ਇਹਨੂੰ ਮੰਨਿਆ ਜਾਂਦਾ, ਉਹ ਜਿੱਥੇ ਤੱਕ ਪਹੁੰਚਿਆ ਮੈਨੂੰ ਲੱਗਦਾ ਉਹ ਸਹੀ ਕੰਮ ਆਇਆ।
ਹੂੰ ਪਰ ਇੱਕ ਗੱਲ ਹੋਰ ਹੈ ਸ਼ੀਤਲ ਜੀ, ਕਹਿੰਦੇ ਵੀ ਤੁਸੀਂ ਪਹਿਲਾਂ ਇੱਕ ਪੈਨ ਡਰਾਈਵ ਮੁੱਖ ਮੰਤਰੀ ਮਾਨ ਨੂੰ ਕਿਹਾ ਸੀਗਾ ਕਿ ਮੈਂ ਜਨਤਕ ਕਰਾਂਗਾ, ਉਸ ਵੇਲੇ ਤੁਸੀਂ ਬਸਤੀ ਏਰੀਆ ਦੇ ਵਿੱਚ ਕੁਰਸੀ ਵੀ ਲਾ ਲਈ, ਸਿੰਘਾਸਨ ਵੀ ਹੋ ਗਿਆ, ਮੀਡੀਆ ਵੀ ਕਹਿੰਦੇ ਟੀ ਆਰ ਪੀ ਲੈ ਲਈ ਸ਼ੀਤਲ ਹੋਣਾ ਨੇ, ਪਰ ਜਨਤਕ ਕੁਛ ਨਹੀਂ ਕੀਤਾ। ਇਸ ਵਾਰ ਵੀ ਕਹਿੰਦੇ ਜਨਤਕ ਸ਼ੀਤਲ ਹੋਣੇ ਕੁਛ ਨਹੀਂ ਕਰਦੇ ਪਏ, ਇਹਦੇ ਪਿੱਛੇ ਕਾਰਨ ਕੀ ਹੈ?
ਟੀ ਆਰ ਪੀ ਗਿਆਰਾਂ ਮਹੀਨੇ ਬਾਅਦ ਮਿਲ ਤੇ ਗਈ ਹੈ।
ਹੂੰ
ਰਮਨ ਅਰੋੜਾ ਦੇ ਖਿਲਾਫ ਕਾਰਵਾਈ ਕਿਹਨੇ ਕਰਾਈ ਹੈ? ਰਮਨ ਅਰੋੜਾ ਦੇ ਖਿਲਾਫ ਕੋਈ ਕਿੱਥੋਂ ਐਵੀਡੈਂਸ ਮਿਲਿਆ?
ਹੂੰ
ਇਹ ਸ਼ੀਤਲ ਅੰਗੁਰਾਲ ਦੇ ਦੱਸੀ ਹੋਈ ਐਵੀਡੈਂਸ ਹੈ। ਸ਼ੀਤਲ ਅੰਗੁਰਾਲ ਦੇ ਦੱਸੀ ਹੋਈਆਂ ਜਿਹੜੀ ਗੱਲਾਂ, ਅੱਜ ਸਰਕਾਰ ਉਹਦੇ ਤੇ ਕਾਰਵਾਈ ਕਰ ਰਹੀ
ਅੱਛਾ, ਕੀ ਏਟੀਪੀ ਨੇ ਵੀ ਕੋਈ ਮੂੰਹ ਖੋਲਿਆ ਆਪਣਾ?
ਹੈ। ਇਹ ਆਉਣ ਵਾਲੇ ਸਮੇਂ ਤੁਹਾਨੂੰ ਸਭ ਕੁਝ ਪਤਾ ਲੱਗ ਜਾਊਗਾ, ਲੱਗ ਜਾਊ।
ਹੂੰ ਅੱਛਾ, ਮੰਤਰੀ ਦਾ ਹੋਰ ਦਾ ਵੀ ਇੱਕ ਨਾਮ ਤੁਸੀਂ ਲੈ ਰਹੇ ਹੋ?
ਜਿਹੜਾ ਵੀ ਕੋਈ ਹੋਵੇਗਾ, ਜਲੰਧਰ ਵੈਸਟ ਤੋਂ ਜਲੰਧਰ ਨੌਰਥ, ਜਲੰਧਰ ਸੈਂਟਰ, ਜਿੱਥੇ ਵੀ ਕੋਈ ਕਰਪਟ ਕੰਮ, ਜਿਹੜਾ ਲੋਕ ਇਸ ਧੰਦੇ ਨਾਲ ਜੁੜੇ ਆ, ਇੱਕ ਵੀ ਆਦਮੀ ਬਖਸ਼ਿਆ ਨਹੀਂ ਜਾਏਗਾ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਇਹ ਸਨ ਸਾਡੇ ਨਾਲ ਸ਼ੀਤਲ ਅੰਗੁਰਾਲ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਦੱਸ ਦਈਏ ਇਹਨਾਂ ਦੇ ਕਹਿਣ ਮੁਤਾਬਕ ਕਿ ਐਵੀਡੈਂਸ ਇਹਨਾਂ ਦੇ ਵੱਲੋਂ ਕੁਝ ਪੇਸ਼ ਕੀਤੇ ਗਏ ਸਨ, ਜਿਸ ਤੋਂ ਬਾਅਦ ਇਹ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਆਈ ਹੈ। ਇਹਨਾਂ ਦਾ ਕਹਿਣਾ ਕਿ ਇਹ ਕਾਰਵਾਈ ਗਿਆਰਾਂ ਮਹੀਨੇ ਬਾਅਦ ਹੋਈ ਹੈ, ਪਰ ਮੇਰੇ ਐਵੀਡੈਂਸ ਦੇ ਆਧਾਰ ਦੇ ਉੱਪਰ ਇਹ ਕਾਰਵਾਈ ਜਿਹੜੀ ਹੈ ਉਹ ਹੋਈ ਹੈ। ਔਰ ਔਰ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਵੱਡੇ ਖੁਲਾਸੇ ਹੋਣਗੇ, ਹੋਰ ਵੀ ਨਾਮ ਜਿਹੜੇ ਉਹ ਨਿਕਲ ਕੇ ਸਾਹਮਣੇ ਆਉਣਗੇ ਤੇ ਉਹਨਾਂ ਦੀ ਜਿਹੜੀ ਚਰਚਾ ਹੈਗੀ ਆਪਣੇ ਦਰਸ਼ਕਾਂ ਦੇ ਰੂਬਰੂ ਜਿਹੜੀ ਅਸੀਂ ਜ਼ਰੂਰ ਕਰਾਂਗੇ। ਫਿਲਹਾਲ camera person Sahil Manpreet Kaur, live Punjabi T V, Jalandhar.